ਕਿ ਜਿੰਨਾ ਪੱਗ, ਚੰਗੀਆਂ ਗੱਲਾਂ ਕੰਮ ਦੀਆਂ ਕਰ ਲਈਏ ਭੈਣਾਂ ਬੈਠੀਆਂ, ਕਿ ਜਿੰਨਾ ਪੱਗ ਨੂੰ ਚਾਹੀਦਾ ਕਿੱਥੇ ਮਿਲੇ ਸਤਕਾਰ, ਹਾਏ ਬੰਦ ਅਸੀਂ ਹੀ ਕਰਾਇਆ ਗਜਨੀ ਦਾ ਸੀ ਬਾਜ਼ਾਰ। ਓਏ ਸਿਰ ਅਸੀਂ ਹੀ ਕੱਜੇ ਸੀ ਦੇ ਕੇ ਸਿਰਾਂ ਉੱਤੇ ਚੁੰਨੀਆਂ, ਹਾਏ ਹੁਣ ਨੈਟ ਉੱਤੇ ਲੀੜੇ ਆਪ ਲਾਉਂਦੀਆਂ ਨੇ ਮੁੰਨੀਆਂ। ਕਿ ਕੀਮਤ ਰੀਲਾਂ ਦੀ ਇੱਥੇ ਇੱਜ਼ਤਾਂ ਤੋਂ ਵੱਧ ਆ, ਕਿ ਕੋਈ ਸ਼ਰਮ ਹਯਾ ਨਹੀਂ ਸਾਲੀ ਹੋਈ ਪਈ ਹੱਦ ਆ। ਸੋ ਕਹਿੰਦੇ ਰੋਟੀ ਬਣਾਉਣੀ ਆਉਂਦੀ ਤਾਂ ਠੀਕ ਆ, ਨਹੀਂ ਤੇ ਰੀਲ ਬਣਾਉਣੀ ਆਉਣੀ ਚਾਹੀਦੀ ਨੌ ਨੂੰ, ਬਾਕੀ ਕੋਈ ਗੱਲ ਨਹੀਂ ਜੀ। ਚੁੰਨੀਆਂ ਵਾਲਾ ਤੇ ਰਿਵਾਜ ਹੀ ਖਤਮ ਹੋ ਗਿਆ ਬਾਬਾ ਜੀ। ਕਿ ਤੇਰੀ ਨਿੱਕਰ ਤੋਂ ਵੱਡਾ ਕੁੜੇ ਅੱਸੀ ਚ ਰੁਮਾਲ ਸੀ, ਤੇ ਮਾਂ ਨੇ ਜੰਮਣੀ ਸੀ ਝਾਂਸੀ ਇਸੇ ਗੱਲ ਦੀ ਹੀ ਭਾਲ ਸੀ। ਜੇ ਚੜ ਕੇ ਆ ਗਏ ਤੇ ਦੇਸ਼ ਭਗਤੀ ਨਹੀਂ ਵੇਖਣੀ, ਓਏ ਵੇਖਣੀ ਆ ਪੱਗ ਫਿਰ ਗੋਤ ਕਿੰਨੇ ਵੇਖਣੀ। ਕਿ ਜਿੰਨਾ ਤੇ ਯਕੀਨ ਤੁਸੀਂ ਬਹੁਤਾ ਹੀ ਕਰ ਬੈਠੇ, ਫਿਰ ਇਹਨਾਂ ਨੇ ਹੀ ਤੁਹਾਡੀਆਂ ਲਾਸ਼ਾਂ ਤੇ ਰੋਟੀ ਸੇਕਣੀ। ਓਏ ਮੂੰਹ ਬੰਦ ਕਰ ਦਿੰਦੇ ਆਟੇ ਤੇ ਸ਼ਰਾਬ ਨਾਲ, ਹੋਣੀ ਨੀ ਤਰੱਕੀ ਮੈਨੂੰ ਲੱਗੇ ਇਸ ਹਿਸਾਬ ਨਾਲ। ਕਿ ਖਿਸਕਦਾ ਜਾਂਦਾ ਹੱਥੋਂ ਹੋਂਦ ਤੇ ਪੰਜਾਬ ਬਾਹਰ, ਵਾੜਤੀ ਜਵਾਨੀ ਸੁੰਨ ਕੱਲੀ ਕੱਲੀ ਸੱਥ 'ਚ ਆ। ਸ਼ੇਰ ਪਿਆ ਕੈਦ ਚਾਬੀ ਗਧਿਆਂ ਦੇ ਹੱਥ 'ਚ ਆ, ਅੱਸੀ ਪਰਸੈਂਟ ਦੋਗਲੇ ਤੇ ਵੀ ਹੱਕ 'ਚ ਆ। ਇਹਨਾਂ ਨੂੰ ਸਮਝ ਆਊ ਟਾਈਮ ਆਉਣ ਤੇ ਕਿ ਇਹ ਹੀਰਿਆਂ ਜੀ ਕੌਮ ਐਵੇਂ ਰੋਲੀ ਜਾਂਦੇ ਕੱਖ 'ਚ ਆ। ਕਿ ਪੱਗ ਬੰਨ ਕੇ ਨਿਊਜ਼ੀਲੈਂਡ ਕੁੱਤਾ ਇੱਕ ਭੌਂਕਦਾ, ਕਿ ਸੇਵਾ ਲਿਖੀ ਕੀ ਦੇ ਹੱਥ ਵੇਖੋ ਕਿਹੜਾ ਸਿੰਘ ਠੋਕਦਾ। ਓਏ ਰੋਡੇ ਪਿੰਡ ਵਾਲਾ ਬਹੁਤਾ ਹੀ ਅੱਖਾਂ ਵਿੱਚ ਰੜਕੇ, ਤੇ ਪਾਰ ਗੋਡਿਆਂ ਬਿਠਾਇਆ ਏ ਜਿਹੜੇ ਜਿਹੜੇ ਚੜ ਕੇ। ਕਿ ਦਿਲ ਵਿੱਚ ਰੜਕਦੀ ਖਬਰ ਅਟੈਕ ਦੀ, ਤੇ ਬੀਬੀ ਕੱਤੀ ਨੂੰ ਸੀ ਦੇੜੀ ਪਰ ਹੁਣ ਕੋਈ ਨਹੀਂ ਸਹਿਕਦੀ। ਓਏ ਗੰਜੇ ਜਿਹੇ ਸਾਲੇ ਵੜੇ ਅੰਦਰਾਂ ਚ ਚੂਕਦੇ, ਤੇ ਤੀਜੇ ਦਿਨ ਮੇਰੇ ਸਾਲੇ ਸਾਡੇ ਪੁਤਲੇ ਨੇ ਫੂਕਦੇ। ਤੇ ਬੈਠਾ ਸਿਵਿਆਂ 'ਚ ਅੱਗ ਕੱਢੇ ਪੁੱਤ ਬਲਕੌਰ ਦਾ। ਇੱਕ ਤਾੜੀਆਂ ਮੇਰੇ ਭਰਾ ਦੇ ਨਾਂ ਤੇ ਯਾਰ, ਕਿਆ ਬਾਤ ਆ ਜੱਟ। ਤੇ ਇੱਥੇ ਜਿਉਂਦੇ ਜੀ ਵੀ ਮੂੰਹ ਨੀ ਉਹ ਖੁੱਲਦਾ ਲਗੌੜਦਾ, ਕਿ ਜਿਹੜਾ ਬੋਲਦਾ ਪੰਜਾਬ ਲਈ ਤੇ ਹੋਈ ਜਾਂਦਾ ਧੱਕਾ ਆ। ਹਾਂ ਤਗੜਾ ਹੋ ਬਾਗੀ ਹੋਣਾ ਪਰਚਾ ਤੇ ਪੱਕਾ ਆ, ਪਰ ਸ਼ਿੰਦੇ ਦਾ ਮੁੰਡਾ ਨਹੀਂ ਡਰ ਕਿਸੇ ਦਾ ਵੀ ਮੰਨਦਾ। ਓਏ ਕੌਮ ਲਈ ਮਰਾਂਗੇ ਨਹੀਂ ਗੁਲਾਮ ਕਿਸੇ ਰਨ ਦਾ।
ਮੇਰਾ ਭਰਾ, ਜਿੰਨੇ ਵੀ ਯੂਥ ਖੜੇ ਆ, ਬੇਨਤੀ ਕਰੂੰਗਾ ਹੱਥ ਜੋੜ ਕੇ ਤੁਹਾਡੇ ਪੈਰਾਂ 'ਚ ਪੈ ਕੇ ਬੇਨਤੀ ਕਰੂੰਗਾ ਕਿ ਨਸ਼ੇ ਦੇ ਰਾਹੀਂ ਨਹੀਂ ਜਾਣਾ। ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਨ੍ਹਾਂ ਦੇ ਇਕੱਲੇ ਇਕੱਲੇ ਭਰਾ, ਮਾਵਾਂ ਦੇ ਇਕੱਲੇ ਇਕੱਲੇ ਪੁੱਤ ਮੋਟਰਾਂ ਤੇ ਰਹਿ ਗਏ। ਇਹ ਬਹੁਤ ਮਾੜੀ ਚੀਜ਼ ਆ। ਆਪਣੇ ਪੰਜਾਬ ਦੇ, ਆਪਦੇ ਦੇਸ਼ ਦੇ, ਆਪਣੀ ਕੌਮ ਦੇ ਲੇਖੇ ਲੱਗ ਜਾਓ, ਕਿਤੇ ਨਾ ਕਿਤੇ ਮੁੱਲ ਪੈ ਜਾਊਗਾ। ਪਰ ਆਹ ਚੀਜ਼ ਬਹੁਤ ਮਾੜੀ, ਜਿਹੜਾ ਕੋਈ ਮੇਰਾ ਵੀਰ ਭਰਾ ਕਰਦਾ, ਹੱਥ ਜੋੜ ਕੇ ਬੇਨਤੀ ਆ ਵੀ ਇਸ ਚੀਜ਼ ਤੋਂ ਦੂਰ ਰਹਿਣਾ। ਨਸ਼ਾ ਬਹੁਤ ਮਾੜੀ ਚੀਜ਼ ਆ। ਮੈਂ ਗੀਤਾਂ 'ਚ ਵੀ ਜ਼ਿਕਰ ਨਹੀਂ ਕਰਦਾ, ਸਾਰੇ ਸੁਣ ਲਓ, ਕਿਤੇ ਜ਼ਿਕਰ ਨਹੀਂ ਕੀਤਾ। ਕਿਤੇ ਗਲਤੀ ਨਾਲ ਇੱਕ ਅੱਧੀ ਵਾਰੀ ਕਹਿਤਾ ਹੋਊ ਤੇ ਸੌ ਵਾਰੀ ਕਹਿਤਾ ਹੋਊਗਾ, ਉਹਦੀ ਮਾਫੀ ਮੰਗਦਾ। ਪਰ ਮੈਂ ਕਦੀ ਐ ਨਹੀਂ ਕੀਤਾ ਕਿ ਯਾਰ ਫੀਮ ਪ੍ਰਮੋਟ ਕਰਦੀ ਜ਼ਿਆਦਾ। ਜੇ ਗੀਤ ਸੁਣਦੇ ਆ ਤੇ ਤੁਸੀਂ ਉੱਦਾਂ ਵੀ ਸੁਣ ਲੈਣੇ ਆ, ਫੀਮ ਨੂੰ ਵਿੱਚ ਪਾਇਆ ਜਾਂ ਕੋਈ ਹੋਰ ਨਸ਼ਾ ਪ੍ਰਮੋਟ ਕੀਤਾ ਤੁਸੀਂ ਜ਼ਿਆਦਾ ਨਹੀਂ ਸੁਣਦੇ। ਮੈਂ ਇੱਕ ਚੀਜ਼ ਵੇਖਦਾ ਹੁੰਦਾ ਅਕਸਰ, ਤੁਸੀਂ ਵੀ ਸਾਰੇ ਵੇਖਦੇ ਹੋ, ਸਾਡੇ ਛੋਟੇ ਭਰਾ ਪੰਦਰਾਂ ਸੋਲਾਂ ਸਾਲ ਅਠਾਰਾਂ ਸਾਲ ਉਮਰ ਆ, ਬਾਬਾ ਜੀ ਚਾਹ ਦਾ ਕੱਪ, ਉਹਦੇ ਨਾਲ ਇੱਕ ਗੋਲੀ ਜੀ ਵੱਟ ਕੇ ਲਾਈ ਹੁੰਦੀ ਤੇ ਸਟੋਰੀ ਪਾਉਂਦੇ। ਕਾਹਦੇ ਵਾਸਤੇ? ਸਿਰਫ ਇੱਕ ਫੁਕਰੀ ਲਈ, ਸਿਰਫ ਇੱਕ ਫੁਕਰੀ ਲਈ ਆਪਾਂ ਪਾਉਂਦੇ ਆ, ਆਪਾਂ ਦਿਖਾਉਂਦੇ ਆ ਵੀ ਆਪਾਂ ਫੀਮ ਖਾਣ ਡੇ। ਯਾਰ ਉਹ ਕੋਈ ਨਸ਼ਾ ਤੇ ਨਸ਼ਾ ਕੋਈ ਚੰਗੀ ਚੀਜ਼ ਨਹੀਂ ਆ ਬਾਬਾ ਜੀ, ਸਮਝੇ ਮੇਰੇ ਭਰਾ। ਜਿਹੜੇ ਪ੍ਰਮੋਟ ਕਰਦੇ ਉਹਨਾਂ ਨੂੰ ਕਹੋ ਆਪਣੇ ਭਰਾ ਨੂੰ ਸਵੇਰੇ ਐਡੀ ਗੋਲੀ ਵੱਟ ਕੇ ਦਿਆ ਕਰੋ। ਜਿਹੜੇ ਗੀਤਾਂ 'ਚ ਜ਼ਿਕਰ ਕਰਦੇ ਉਹਨੂੰ ਕਹੋ ਆਪਣਾ ਤੁਹਾਡੇ ਘਰੇ ਪੁੱਤ ਹੋਣਗੇ, ਉਹਨਾਂ ਨੂੰ ਗੋਲੀ ਵੱਟ ਕੇ ਦਿਓ। ਮਨੇਰੇ ਉੱਠਦਿਆਂ ਦਿੰਦੇ ਆ, ਕਲੇਜਾ ਬਾਹਰ ਆਜੂ ਨਾਲ ਹੀ, ਫਿਰ ਤੁਹਾਨੂੰ ਕਿਉਂ ਲਾਉਂਦੇ? ਬੇੜਾ ਗਰਕ ਕਰਤਾ ਪੰਜਾਬ ਦਾ। ਸੋ ਇਹਨਾਂ ਚੀਜ਼ਾਂ ਤੋਂ ਮੇਰੇ ਭਰਾ ਪਰਹੇਜ਼ ਕਰਨਾ ਹੈ ਬਿਲਕੁਲ। ਕਹਿੰਦਾ ਸਿੱਖ ਮਜਬੀ ਤੇ ਜੱਟ ਰਵਿਦਾਸੀ ਸਾਰੇ ਹੀ ਇੱਕ ਆ। ਆਪਾਂ ਸਾਰੇ ਇੱਕ ਆ, ਜਾਤ ਪਾਤ ਕਰਕੇ ਨਹੀਂ ਲੜਨਾ, ਨਾ ਵਿਤਕਰਾ ਰੱਖਣਾ ਕਿਸੇ ਨਾਲ। ਓਏ ਸਿੱਖ ਮਜਬੀ ਤੇ ਜੱਟ ਰਵਿਦਾਸੀ ਸਾਰੇ ਹੀ ਇੱਕ ਆ, ਨਾ ਲੜੋ ਜਾਤ ਪਾਤ ਪਿੱਛੇ ਇਕੱਠੇ ਹੋ ਜੋ ਆਪਾਂ ਸਿੱਖ ਆਂ। ਓਏ ਲੋੜ ਨਹੀਂ ਕ੍ਰਿਸਮਸ ਬੰਦ ਕਰਵਾਉਣ ਦੀ। ਆਹ ਗੱਲ ਮੈਂ ਕਹੀ ਸੀ ਕਿ ਲੋੜ ਨਹੀਂ ਕ੍ਰਿਸਮਸ ਬੰਦ ਕਰਵਾਉਣ ਦੀ। ਸਾਰੇ ਭਰਾ ਆ ਆਪਣੇ, ਆਪਾਂ ਸਾਰੇ ਭਰਾ ਆ, ਪਰ ਕੁਛ ਕੁ ਭਰਾਵਾਂ ਨੂੰ ਐਂ ਲੱਗਿਆ ਸੀ ਕਿ ਜਿਵੇਂ ਮੈਂ ਕਿਹਾ ਕਿ ਕ੍ਰਿਸਮਸ ਬੰਦ ਕਰਾਉਂਦੀ। ਨਹੀਂ, ਹਰ ਇੱਕ ਦੇ ਧਰਮ ਦਾ ਸਤਿਕਾਰ, ਸਾਰੇ ਹੀ ਆਪਣੇ ਆ। ਜਿਹੜਾ ਜਿਹੜਾ ਵੀ ਤਿਉਹਾਰ ਮਨਾਉਂਦਾ ਉਹਨੂੰ ਮਨਾਉਣ ਦਿਓ। ਕਿਸੇ ਦੇ ਤਿਉਹਾਰ ਤੇ ਜਾ ਕੇ ਉਹਨੂੰ ਡੱਕਣਾ ਨਹੀਂ ਕਿ ਤੂੰ ਕਿਉਂ ਮਨਾ ਰਿਹਾ। ਜੇ ਸਾਡੇ ਘਰੇ ਸੋਗ ਆ ਤੇ ਉਹ ਅਸੀਂ ਮਨਾਵਾਂਗੇ, ਜੇ ਗੁਆਂਢੀਆਂ ਨੇ ਵਿਆਹ ਰੱਖਿਆ ਤੇ ਉਹਨੂੰ ਯਾਰ ਮਨਾਉਣ ਦਿਓ ਖੁਸ਼ੀ। ਜੇ ਸਾਡੇ ਘਰੇ ਆ ਤੇ ਉਹ ਤਾਂ ਸਾਨੂੰ ਪ੍ਰੋਬਲਮ ਆ ਨਾ। ਕਿ ਸਿੱਖ ਮਜਬੀ ਤੇ ਜੱਟ ਰਵਿਦਾਸੀ ਸਾਰੇ ਇੱਕ ਆ, ਨਾ ਲੜੋ ਜਾਤ ਪਾਤ ਪਿੱਛੇ ਇਕੱਠੇ ਹੋ ਜੋ ਆਪਾਂ ਸਿੱਖ ਆਂ। ਓਏ ਲੋੜ ਨਹੀਂ ਕ੍ਰਿਸਮਸ ਬੰਦ ਕਰਵਾਉਣ ਦੀ, ਕਿ ਜਿਹੜੇ ਭਟਕੇ ਸਿੱਖੀ ਤੋਂ ਲੋੜ ਗਲ ਨਾਲ ਲਾਉਣ ਦੀ। ਕਿ ਹਿੰਦੂ ਮੁਸਲਮ ਸਾਰੇ ਆਪਣੇ ਹੀ ਭਾਈ ਆ, ਤੇ ਉਹ ਵੀ ਨਹੀਂ ਬਗਾਨੇ ਜਿਹੜੇ ਮਿੱਤਰਾ ਈਸਾਈ ਆ। ਸਹੀ ਗੱਲ ਬਾਬਾ ਜੀ। ਪਰ ਕਹਿੰਦਾ ਸਾਡੇ ਹੀ ਗੁਰੂ ਦੇ ਦਸਵਾਂ ਅੰਗ ਕਾਤੋਂ ਪਾਟ ਦੇ।
ਓਏ ਜੇ ਲਾਈਏ ਲੰਗਰ ਤੇ ਚੰਗੇ ਉਦਾਂ ਅੱਤਵਾਦੀ ਜਾਪਦੇ। ਅਸੀਂ ਅੱਤਵਾਦੀ ਬਾਰਡਰਾਂ ਤੇ ਲੋਕਾਂ ਦੇ ਹਿਸਾਬ ਨਾਲ, ਓਏ ਬੜੀ ਖਾਰ ਦਿਲ ਵਿੱਚ ਸਿੱਖ ਤੇ ਪੰਜਾਬ ਨਾਲ। ਕਿ ਜਰ ਨੀ ਉਹ ਹੁੰਦਾ ਵੇਖ ਅੰਬਰਾਂ 'ਚ ਉੱਡੇ ਬਾਜ, ਮੈਂ ਜਿਹੜਾ ਚਾਹੁੰਨਾ ਰਾਜ ਵੇਖਣਾ ਉਹ ਸਿੱਖ ਰਾਜ। ਅਜੇ ਵੀ ਨਹੀਂ ਭੁੱਲੇ ਨੌਜਵਾਨੀ ਸੜੀ ਅੱਗ 'ਚ ਆ, ਕਿ ਸ਼ੇਰ ਪਿਆ ਕੈਦ ਚਾਬੀ ਗਧਿਆਂ ਦੇ ਹੱਥ 'ਚ ਆ। ਬਾਕੀ ਤੁਹਾਨੂੰ ਪਤਾ ਹੀ ਆ, ਕਹਿੰਦਾ ਜਰ ਨੀ ਉਹ ਹੁੰਦਾ ਵੇਖ ਅੰਬਰਾਂ 'ਚ ਉੱਡੇ ਬਾਜ, ਮੈਂ ਜਿਹੜਾ ਚਾਹੁੰਨਾ ਰਾਜ ਵੇਖਣਾ ਉਹ ਸਿੱਖ ਰਾਜ। ਬੜੀ ਖਾਰ ਦਿਲ ਵਿੱਚ ਸਿੱਖ ਤੇ ਪੰਜਾਬ ਨਾਲ। ਫਿਰ ਉਂਗਲਾਂ ਦੇ ਨਿਸ਼ਾਨ ਛਪੇ ਰਹਿ ਜਾਂਦੇ ਬਾਬਾ ਜੀ ਗੱਲਾਂ ਤੇ, ਪਤਾ ਇੱਕ ਬੀਬੀ ਦੇ ਛਪੇ ਸੀ ਥੋੜੇ ਦਿਨ ਹੋਏ ਜੀ। ਤਾੜੀਆਂ ਮਾਰ ਦੋ ਉਸ ਭੈਣ ਦੇ ਨਾਮ ਤੇ ਇੱਕ ਵਾਰੀ ਯਾਰ। ਹੋ ਇਕੱਠੇ ਜਾਣ ਤਰੀਕਾਂ ਉੱਤੇ ਇਕੱਠੇ ਅੰਮ੍ਰਿਤਸਰ ਗੇੜਾ,
ਇਕੱਠੇ ਅੰਮ੍ਰਿਤਸਰ ਗੇੜਾ, ਉਹ ਇਕੱਠੇ ਅੰਮ੍ਰਿਤਸਰ ਗੇੜਾ, ਇਕੱਠੇ ਅੰਮ੍ਰਿਤਸਰ ਗੇੜਾ, ਉਹ ਇਕੱਠੇ ਅੰਮ੍ਰਿਤਸਰ ਗੇੜਾ, ਇਕੱਠੇ ਅੰਮ੍ਰਿਤਸਰ ਗੇੜਾ, ਉਹ ਇਕੱਠੇ ਅੰਮ੍ਰਿਤਸਰ ਗੇੜਾ।
ਆ ਕੰਗਣਾ ਕੰਗਣੇ ਨਵੇਂ ਕੜਾ ਤੇ ਜੱਟੀਏ ਲੈ ਕੁੱਟ ਤੇਰੇ ਦੇ ਨਾਪੇ, ਖੇਤੀ ਖੁੱਤੀ ਆਪ।
ਗੁੱਟ ਤੇਰੇ ਦੇ ਨਾਪੇ ਆਪ।